ਉਹ ਸਮਾਂ ਦੂਰ ਨਹੀਂ ਜਦੋਂ ਬੱਚਿਆਂ ਨੂੰ ਸਵਾਲ ਪੁੱਛਿਆ ਜਾਊਗਾ ਕਿ ਬੱਚਿਓ, ਧਰਤੀ ਦੇ ਉੱਤੇ ਮਾਂ ਬਦਲਣ ਵਾਲੇ ਕਿਸੇ ਪ੍ਰਾਣੀ ਦਾ ਨਾਂ ਲਿਖੋ। ਤੁਸੀਂ ਹੈਰਾਨ ਹੋਵੋਗੇ ਵੀ ਭਾਈ, ਧਰਤੀ ਦੇ ਉੱਤੇ ਮਾਂ ਕੌਣ ਬਦਲ ਲੈਂਦਾ? ਲੋੜ ਦੇ ਮੁਤਾਬਕ ਹਰ ਚੀਜ਼ ਮਨੁੱਖ ਬਦਲ ਲੈਂਦਾ, ਘਰ ਬਦਲ ਲੈਂਦਾ, ਕੱਪੜੇ ਬਦਲ ਲੈਂਦਾ, ਗੱਡੀ ਬਦਲ ਲੈਂਦਾ, ਹੋਰ ਜਿਹੜੀਆਂ ਚੀਜ਼ਾਂ ਪਹਿਨਣ ਵਾਲੀਆਂ, ਖਾਣ ਪੀਣ ਵਾਲੀਆਂ, ਰਹਿਣ ਵਾਲੀਆਂ ਬਦਲ ਲੈਂਦਾ, ਪਰ ਮਾਂ ਬਦਲਣ ਵਾਲਾ ਕੌਣ ਹੋਇਆ? ਉੱਤਰ ਹੋਇਆ ਕਰੂਗਾ ਭਾਰਤ ਦੇ ਨੇਤਾਵਾਂ ਦਾ ਇੱਕ ਹਿੱਸਾ, ਕਿਉਂਕਿ ਪਹਿਲਾਂ ਇਹ ਗੱਲ ਕਹਿੰਦੇ ਜੀ ਕਿ ਸਾਡੀ ਮਾਂ party ਫਲਾਣੀ ਹੈ, ਫਿਰ ਲੋੜ ਦੇ ਮੁਤਾਬਕ ਉਹ ਛਾਲ ਮਾਰ ਕੇ, ਛੜੱਪਾ ਮਾਰ ਕੇ ਦੂਜੀ party 'ਚ ਜਾਂਦੇ ਆ, ਕਹਿ ਦਿੰਦੇ ਜੀ ਕਿ ਮੇਰੀ ਉਸ ਮਾਂ party ਦੀ ਥਾਂ ਦੇ ਉੱਤੇ ਹੁਣ ਮੇਰੀ ਮਾਂ ਆਹ ਹੈ। ਜਿਹੜੇ ਲੋਕ ਆਪਣੀ ਮਾਂ ਬਦਲ ਲੈਂਦੇ ਹਨ, ਉਹਨਾਂ ਲੋਕਾਂ ਦੇ ਉੱਤੇ ਭਾਰਤ ਦੇ, ਖਾਸ ਕਰਕੇ ਪੰਜਾਬ ਦੇ ਲੋਕ ਯਕੀਨ ਕਿਵੇਂ ਕਰ ਲੈਂਦੇ? ਸਵਾਲਾਂ ਦਾ ਸਵਾਲ ਇਹ ਆ। ਅਸੀਂ ਤਾਂ ਹੁਣ ਤੱਕ ਇਹੀ ਪੜ੍ਹਦੇ ਆਏ ਆ ਕਿ ਮਾਂ ਦਾ ਕੋਈ ਬਦਲ ਹੀ ਨਹੀਂ ਦੁਨੀਆ ਦੇ ਉੱਤੇ, ਤੇ ਇਹ ਸੱਚ ਵੀ ਆ। ਤੁਸੀਂ ਜਿੱਥੇ ਜੁੜ ਗਏ, ਉੱਥੇ ਜੁੜ ਗਏ। ਜਿਹੜੀ ਮਾਂ ਤੁਹਾਡੀ, ਉਹ ਮਾਂ ਹੀ ਰਹਿਣੀ ਆ। ਉਹ ਭਾਵੇਂ ਧਰਤੀ ਮਾਂ ਹੋਵੇ, ਭਾਵੇਂ ਮਾਂ ਬੋਲੀ ਹੋਵੇ, ਭਾਵੇਂ ਤੁਹਾਨੂੰ ਜਨਮ ਦੇਣ ਵਾਲੀ ਮਾਂ ਹੋਵੇ, ਜਾਂ ਜਿਹਨੂੰ ਵੀ ਤੁਸੀਂ ਸਤਿਕਾਰ ਦੇ ਤੌਰ ਦੇ ਉੱਤੇ ਕਹਿੰਦੇ ਜੀ ਕਿ ਮੇਰੀ ਐਸ ਮਾਂ ਨੇ ਮੈਨੂੰ ਸਭ ਕੁਝ ਦਿੱਤਾ, ਯਾਨੀ ਕਿ ਸਿਆਸੀ party, ਜਦੋਂ ਉਹ ਆਪਣੀ ਮਾਂ ਬਦਲ ਲੈਂਦੇ ਆ ਤੇ ਫਿਰ ਤੁਸੀਂ ਜਿਹੜੇ ਪਿਛਲੇ ਪਾਸੇ ਖੜ ਕੇ ਕਹਿੰਦੇ ਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੁਹਾਡੀ ਕੀ ਵਜੂਦ ਕੀ ਰਹਿ ਜਾਂਦਾ? ਆਪਣੀ ਉਹ ਔਕਾਤ ਕੀ ਸਮਝਦੇ ਆ? ਉਹਨਾਂ ਨੇ ਆਪਣੀ ਮਾਂ ਦੀ ਔਕਾਤ ਨਹੀਂ ਸਮਝੀ, ਤੁਹਾਡੀ ਕੀ ਆ? ਸੋ ਇਸ ਕਰਕੇ ਸੰਘ ਪਾੜਨ ਤੋਂ ਪਹਿਲਾਂ, ਆਪਦੇ ਕਾਂ ਦੇ ਉੱਤੇ ਅਤਿਆਚਾਰ ਕਰਨ ਤੋਂ ਪਹਿਲਾਂ ਸੌ ਵਾਰ ਸੋਚਿਆ ਕਰੋ ਕਿ ਜਨਾਬ ਗਿਰਗਟ ਨੂੰ ਵੀ ਮਾਤ ਪਾਉਂਦੇ ਆ। ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਜੇਕਰ ਗਿਰਗਟਾਂ ਦੇ ਵੱਸ ਹੋਇਆ ਤਾਂ ਇਹਨਾਂ ਦੇ ਉੱਤੇ ਮਾਣਹਾਨੀ ਦਾ ਕੇਸ ਕਰਨ, ਹੋ ਸਕਦਾ ਗਿਰਗਟ ਆਉਂਦੇ ਸਮੇਂ ਦੇ ਵਿੱਚ ਸ਼ਰਮ ਦੇ ਨਾਲ ਮਰ ਜਾਣ। ਅਸੀਂ ਹੁਣ ਤੱਕ ਪੜ੍ਹਦੇ ਆਏ ਆ ਕਿ ਭਾਈ ਪੰਜਾਬ ਦੇ ਵਿੱਚੋਂ ਚਿੜੀਆਂ ਮੁੱਕ ਗਈਆਂ, ਸ਼ਾਇਦ ਟਾਵਰਾਂ ਦੇ ਕਰਕੇ ਮੁੱਕ ਗਈਆਂ, ਸ਼ਾਇਦ ਇਸ ਕਾਰਨ ਕਰਕੇ ਮੁੱਕ ਗਈਆਂ, ਸ਼ਾਇਦ ਪੌਣ ਪਾਣੀ ਦੇ ਕਰਕੇ, ਜਲਵਾਯੂ ਦੇ ਕਰਕੇ ਮੁੱਕ ਗਈਆਂ। ਅਸੀਂ ਹੁਣ ਤੱਕ ਪੜ੍ਹਦੇ ਆਏ ਆ ਕਿ ਪੰਜਾਬ ਦੇ ਵਿੱਚੋਂ ਗਿਰਝਾਂ ਮੁੱਕ ਚੱਲੀਆਂ, ਕਿਉਂਕਿ ਪਸ਼ੂਆਂ ਦੇ ਟੀਕੇ ਲੱਗਦੇ ਆ, ਉਹੀ ਹੱਡਾ ਰੋੜੀ ਦੇ ਵਿੱਚੋਂ ਮਾਂਸ ਖਾ ਕੇ ਗਿਰਝਾਂ ਮੁੱਕ ਰਹੀਆਂ। ਪੜ੍ਹਦੇ ਆਏ ਆ ਆਉਂਦੇ ਸਮੇਂ ਦੇ ਵਿੱਚ ਗਿਰਗਟ ਮੁੱਕ ਜਾਣੇ ਆ। ਉਹਨਾਂ ਨੇ ਕਹਿਣਾ ਸਾਡਾ ਇੱਕੋ ਇੱਕ ਤਾਂ ਅਧਿਕਾਰ ਸੀ, ਸਾਡੇ ਕੋਲ ਇੱਕੋ ਇੱਕ ਤਾਂ ਹੱਕ ਸੀ, ਸਾਡੇ ਕੋਲ ਇੱਕੋ ਇੱਕ ਤਾਂ ਕਲਾ ਸੀ, ਤੇ ਉਹ ਸੀ ਕਿ ਅਸੀਂ ਮੌਕੇ ਮੁਤਾਬਕ ਰੰਗ ਬਦਲ ਲੈਂਦੇ ਹਾਂ, ਪਰ ਇਹਨਾਂ ਨੇ ਤਾਂ ਸਾਡਾ ਹੱਕ ਵੀ ਖਾ ਲਿਆ, ਇਹਨਾਂ ਨੇ ਤਾਂ ਸਾਨੂੰ ਵੀ ਪਿੱਛੇ ਛੱਡਤਾ। ਇਸ ਕਰਕੇ ਗਿਰਗਟ ਵੀ ਆਉਂਦੇ ਸਮੇਂ ਦੇ ਵਿੱਚ ਮਰ ਜਾਣਗੇ, ਜਿਹੋ ਜਿਹੇ ਸਾਡੇ ਪੰਜਾਬ ਦੇ ਤੇ ਸਮੁੱਚੇ ਦੇਸ਼ ਦੇ ਕੁਝ ਕੁ ਨੇਤਾ। ਤੁਸੀਂ ਸੋਚ ਕੇ ਦੇਖੋ, ਜਿਹਦੇ ਪਿੱਛੇ ਲੜਾਈਆਂ ਲੜਦੇ ਹੋ, ਮੇਰੀ ਪੰਜਾਬੀਆਂ ਨੂੰ ਇੱਕ ਬੇਨਤੀ, ਜਿਹਦੇ ਪਿੱਛੇ ਤੁਸੀਂ ਲੜਦੇ ਹੋ, ਜਿਨ੍ਹਾਂ ਦੇ ਪਿੱਛੇ ਸਿਰ ਪੜਵਾਉਂਦੇ ਹੋ, ਜਿਹਦੇ ਪਿੱਛੇ ਪਰਚੋ ਪਰਚੀ ਹੁੰਨੇ ਆ, ਜਿਹਦੇ ਪਿੱਛੇ ਪੀੜ੍ਹੀ ਦਰ ਪੀੜ੍ਹੀ ਬੋਲਦੇ ਨਹੀਂ, ਜਦੋਂ ਤੁਸੀਂ ਗਲੀਆਂ ਦੇ ਵਿੱਚ ਰੌਲਾ ਪਾਉਂਦੇ ਹੋ, ਜਦੋਂ ਤੁਸੀਂ ਪੱਤੀਆਂ ਦੇ ਵਿੱਚ ਭਿੜ ਜਾਂਦੇ ਹੋ, ਤੁਹਾਡੇ ਮਨ ਦੇ ਵਿੱਚੋਂ ਵੈਰ ਵਿਰੋਧ ਮੁੱਕਦੇ ਨਹੀਂ। ਕਿਹਦੇ ਪਿੱਛੇ? ਨੇਤਾ ਪਿੱਛੇ, ਵੀ ਸਾਡੀ party ਦਾ ਆਹ ਨੇਤਾ, ਸਾਡੀ party ਦਾ ਆਹ ਨੇਤਾ, ਸਾਡੀ party ਦੇ ਨੇਤਾ ਨੂੰ ਕਿਵੇਂ ਕਹਿ ਗਿਆ। ਜਿਨ੍ਹਾਂ ਦੇ ਨਾਲ ਲੜੇ ਆ, ਉਹਨਾਂ ਦੇ ਵੱਲ ਹੀ ਚਲੇ ਜਾਣਾ ਇਹਨੇ, ਕਿਉਂਕਿ ਜੇਕਰ ਉਹਨੂੰ ਟਿਕਟ ਨਾ ਮਿਲੀ। ਹਾਲੇ ਤੁਸੀਂ ਦੇਖਿਓ ਪੰਜਾਬ ਦੇ ਲੋਕੋ, ਦੇਖਿਓ ਹਾਲੇ ਇਹਨਾਂ ਨੇ ਗਿਰਗਟਾਂ ਨੂੰ ਕਿਵੇਂ ਮਾਤ ਪਾਉਣੀ ਆ, ਇਹਨਾਂ ਨੇ ਆਪਣੀਆਂ ਮਾਵਾਂ ਕਿਵੇਂ ਬਦਲਣੀਆਂ। ਮਾਵਾਂ ਸਭ ਦੀਆਂ ਚੜ੍ਹਦੀ ਕਲਾ ਦੇ ਵਿੱਚ ਰਹਿਣ, ਜ਼ਿੰਦਾਬਾਦ ਰਹਿਣ, ਪਰ ਆਹ ਜਿਹੜਾ ਸਿਰ ਆ, ਇਹਦੀ ਵਰਤੋਂ ਸਿਰਫ ਤੇਲ ਲਾਉਣ ਲਈ ਨਾ ਕਰਿਆ ਕਰੀਏ ਆਪਾਂ, ਜਾਂ ਗਾਲਾਂ ਕੱਢਣ ਦੇ ਲਈ, ਗਾਲਾਂ ਨਵੀਆਂ ਨਵੀਆਂ ਈਜਾਦ ਕਰਨ ਵਾਸਤੇ ਨਾ ਆਪਾਂ ਕਰਿਆ ਕਰੀਏ। ਕੁਝ ਸੋਚੀਏ, ਸਮਝੀਏ, ਵਿਚਾਰੀਏ ਕਿ ਇਹ ਹਨ ਕੀ, ਇਹ ਕਰਦੇ ਕੀ ਹਨ, ਇਹਨਾਂ ਨੂੰ ਆਪਣੇ ਹਲਕੇ ਦੀ, ਆਪਣੇ ਲੋਕਾਂ ਦੀ ਕਿੰਨੀ ਕੁ ਫਿਕਰ ਹੈ। ਜਦੋਂ ਇਹ ਕਹਿੰਦੇ ਆ ਨਾ ਜੀ ਕਿ ਹਲਕੇ ਦੇ ਲੋਕਾਂ ਦੀ ਵੱਡੀ ਮੰਗ ਦੇ ਉੱਤੇ ਮੈਂ ਦੂਜੀ party ਵਿੱਚ ਚੱਲਿਆ ਹਾਂ, ਕਿਉਂਕਿ ਵਿਕਾਸ ਦੀ ਬੜੀ ਲੋੜ ਸੀ, ਕੋਈ ਹਲਕੇ ਦੇ ਬੰਦੇ ਨੇ ਨਹੀਂ ਕਿਹਾ ਹੁੰਦਾ ਇਹਨਾਂ ਨੂੰ। ਇਹ ਜਿਹੜੇ ਝੋਲੀ ਚੱਕ ਜੇ, ਜਿੰਨੇ ਕੁ ਕਾਰ 'ਚ ਓਨੇ ਕੁ ਅਖਬਾਰ 'ਚ ਉਹੀ ਹੁੰਦੇ ਆ। ਜਿਹੜੇ ਮਗਰ ਨਾਰਾ ਨੂਰਾ ਲਾਉਂਦੇ ਹੁੰਦੇ, ਉਹਨਾਂ ਦੀ ਪਛਾਣ ਕੋਈ ਨਹੀਂ ਹੁੰਦੀਗੀ। ਬਸ ਉਹ ਇੰਨੇ 'ਚ ਖੁਸ਼ ਹੁੰਦੇ ਵੀ ਆਪਣਾ ਬੰਦਾ ਛੁਡਵਾ ਦੇਣਗੇ ਜੇਕਰ ਇੱਥੇ ਬਿਨਾਂ ਹੈਲਮਟ ਤੋਂ ਫੜ ਲਿਆ ਪੁਲਿਸ ਵਾਲਿਆਂ ਨੇ। ਸੋ ਇੰਨੀ ਕੁ ਇਹਨਾਂ ਦੀ ਪੁੱਜਤ ਹੁੰਦੀ ਹੈ। ਬੇਨਤੀ ਹੈ ਚੰਗੇ ਨੇਤਾ ਚੁਣਿਓ, ਬੇਨਤੀ ਹੈ ਸਵਾਲ ਕਰਿਓ, ਬੇਨਤੀ ਆ ਤਰੀਕੇ ਨਾਲ, ਤਹਿਜ਼ੀਬ ਨਾਲ, ਪਿਆਰ ਨਾਲ, ਮੁਹੱਬਤ ਨਾਲ ਸਵਾਲ ਕਰਿਓ, ਭਿੜਿਆ ਨਾ ਕਰੋ। ਪੰਜਾਬੀਆਂ ਦੀ ਇੱਕ ਆਦਤ ਆ ਵੀ ਅਸੀਂ ਜੀ ਮਰ ਜਾਂਗੇ ਜਾਂ ਮਾਰ ਦਿਆਂਗੇ। ਇਹ ਕੋਈ ਤਰੀਕਾ ਥੋੜੀ ਆ। ਮਰ ਜਾਣਾ ਤੇ ਮਾਰ ਦੇਣਾ ਕੋਈ ਤਰਕ ਥੋੜੀ ਆ। ਹਾਂ, ਜਦੋਂ ਇਹ ਗੱਲ ਹੋਊਗੀ, ਸਿਖਰ ਦੀ ਗੱਲ ਆਪਾਂ ਪਹਿਲਾਂ ਕਰ ਦਿੰਨੇ ਆ ਤੇ ਪਹਿਲਾਂ ਵਾਲੀ ਗੱਲ ਕਰਨ ਵਾਲੀ ਆਪਾਂ ਕਰਦੇ ਹੀ ਨਹੀਂ, ਕਿਉਂਕਿ ਆਪਾਂ ਕਹਿੰਦੇ ਲੈ ਇਹ ਕੋਈ ਗੱਲ ਆ। ਸੋ ਐਤਕੀ ਜਿਹਨੂੰ ਮਰਜ਼ੀ ਵੋਟ ਪਾਇਓ, ਚੰਗੇ ਨੂੰ ਪਾਇਓ, ਗਿਰਗਟ ਨੂੰ ਨਾ ਪਾਇਓ ਤੇ ਮਾਂ ਬਦਲਣ ਵਾਲੇ ਨੂੰ ਨਾ ਪਾਇਓ। ਤੁਹਾਡੀਆਂ ਮਾਵਾਂ ਸਲਾਮਤ ਰਹਿਣ, ਮਾਂ ਬੋਲੀ ਪੰਜਾਬੀ ਜ਼ਿੰਦਾਬਾਦ ਰਵੇ, ਚੜ੍ਹਦੀ ਕਲਾ ਦੇ ਵਿੱਚ ਰਵੇ, ਸਾਡੀ ਮਾਂ ਧਰਤੀ ਸਲਾਮਤ ਰਵੇ, ਸਾਡੀਆਂ ਕੁੱਖਾਂ ਦੇ ਵਿੱਚੋਂ ਮਾਵਾਂ ਜਿਹੜੀਆਂ ਜਨਮ ਦਿੰਦੀਆਂ ਉਹ ਜਿਉਂਦੀਆਂ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਹਦੀ ਕਾਮਨਾ ਕਰਦੇ ਆ। ਪਰ ਮਾਂ ਬਦਲਣ ਵਾਲੇ ਲੋਕਾਂ ਨੂੰ ਪਰਖਿਓ, ਪਛਾਣਿਓ, ਸਮਝਿਓ, ਜਾਣਿਓ ਵੀ ਇਹ ਹੈ ਕੀ ਆ, ਇਹ ਸਨ ਕੀ, ਇਹ ਕਿੱਥੋਂ ਕਿੱਥੇ ਪਹੁੰਚ ਕੇ ਤੁਸੀਂ ਕਿੱਥੇ ਜੇ ਰਹਿ ਗਏ।